Punjabi Link Media ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਐਸ਼ ਮੋਹਨ ਕਲੋਨਾ ਵਾਲਿਆਂ ਦੇ ਵੱਲੋਂ, ਜੋ ਕਿ ਰੀਅਲ ਏਸਟੇਟ ਦੇ ਵਿੱਚ ਡੀਲ ਕਰਦੇ ਨੇ। ਪ੍ਰਾਪਰਟੀ ਰਿਲੇਟਡ ਜੇਕਰ ਤੁਸੀਂ ਕੁਝ ਵੀ ਬਾਈ ਜਾਂ ਸੈਲ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਹੁਣ ਸੁਰਖੀਆਂ ਦੇ ਨਾਲ। ਹਾਈਵੇ ਚਾਰ ਸੌ ਸਤਾਰਾਂ ਤੇ ਓਵਰਪਾਸ ਦੇ ਹੇਠਾਂ ਫਸਿਆ ਵਾਹਨ ਓਪੀਪੀ ਅਤੇ ਓਟਾਵਾ ਦੇ ਫਾਇਰ ਫਾਈਟਰਸ ਦੀ ਮਦਦ ਦੇ ਨਾਲ ਕੱਢਿਆ ਗਿਆ ਬਾਹਰ। ਨਾਰਥ ਯਾਰਕ ਡਰਾਈਵ ਵਿੱਚ ਮ੍ਰਿਤ ਮਿਲੇ ਸੀਨੀਅਰ ਨਾਗਰਿਕ ਦੇ ਕਤਲ ਦਾ ਮੁਲਜ਼ਮ ਹੋਇਆ ਗ੍ਰਿਫਤਾਰ। ਟੋਰਾਂਟੋ ਸ਼ਹਿਰ ਦੇ ਵਿੱਚ ਇੱਕ ਵਿਅਕਤੀ ਤੇ ਚਾਕੂ ਦੇ ਨਾਲ ਕੀਤਾ ਗਿਆ ਹਮਲਾ, ਮੁਲਜ਼ਮ ਹੋਇਆ ਕਾਬੂ। ਸਕਾਰਬਰੋ 'ਚ ਘਰ 'ਚ ਲੱਗੀ ਅੱਗ, ਇੱਕ ਬਜ਼ੁਰਗ ਵਿਅਕਤੀ ਦੀ ਹੋਈ ਮੌਤ, ਔਰਤ ਹਸਪਤਾਲ ਦੇ ਵਿੱਚ ਦਾਖਲ। ਗੁਰਦੁਆਰਾ ਨਾਨਕ ਨਿਵਾਸ ਰਿਚਮੰਡ ਵਿਖੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਮਨਾਇਆ ਗਿਆ ਸ਼ਰਧਾ ਦੇ ਨਾਲ। ਲਿਬਰਲ ਐਮਪੀਸ ਦੇ ਵੱਲੋਂ ਫਿਰ ਉੱਠੀ ਪ੍ਰਧਾਨ ਮੰਤਰੀ ਟਰੂਡੋ ਤੋਂ ਅਸਤੀਫੇ ਦੀ ਮੰਗ। ਕਲੋਨਾ ਸ਼ਹਿਰ ਨੇ ਸੱਦਿਆ ਡਾਊਨਟਾਊਨ ਸਾਈਨ ਦੇ ਲਈ ਡਿਜ਼ਾਈਨ ਟੀਮਾਂ। ਤੇ ਬੀਸੀ ਤਟਵਰਤੀ ਖੇਤਰਾਂ ਦੇ ਵਿੱਚ ਹਵਾਵਾਂ ਬਾਰਿਸ਼ ਦੇ ਕਾਰਨ ਕ੍ਰਿਸਮਸ ਤੇ ਹਜ਼ਾਰਾਂ ਲੋਕ ਰਹਿ ਰਹੇ ਨੇ ਬਿਨਾਂ ਬਿਜਲੀ ਤੋਂ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਓਟਾਵਾ ਦੇ ਫਾਇਰ ਫਾਈਟਰਸ ਅਤੇ ਸਥਾਨਕ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਅਧਿਕਾਰੀਆਂ ਨੇ ਸਵੇਰੇ ਹਾਈਵੇ ਚਾਰ ਸੌ ਸਤਾਰਾਂ ਤੇ ਇੱਕ ਅਨੋਖਾ ਦ੍ਰਿਸ਼ ਦੇਖਿਆ। ਦੱਸਦੀ ਕਿ ਇੱਕ ਚਾਲਕ ਨੇ ਇਗਨਸਲ ਰੋਡ ਤੇ ਕਸੀਵੀਂ ਅਤੇ ਓਵਰਪਾਸ ਦੇ ਹੇਠਾਂ ਆਪਣੇ ਵਾਹਨ ਨੂੰ ਫਸਾ ਲਿਆ। ਓਪੀਪੀ ਦੇ ਕਿਹਾ ਕਿ ਚਾਲਕ ਨੇ ਕੰਟਰੋਲ ਗਵਾ ਦਿੱਤਾ ਤੇ ਵਾਹਨ ਪੁਲ ਹੇਠਾਂ ਪਲਟ ਗਿਆ। ਇਹ ਘਟਨਾ ਸਵੇਰੇ ਕਰੀਬ ਅੱਠ ਵੱਜ ਕੇ ਚਾਲੀ ਮਿੰਟ ਤੇ ਵਾਪਰੀ। ਓਟਾਵਾ ਦੇ ਫਾਇਰ ਫਾਈਟਰਸ ਨੇ ਵਿੰਡਸ਼ੀਲਡ ਨੂੰ ਕੱਟ ਕੇ ਚਾਲਕ ਨੂੰ ਹਾਲਾਂਕਿ ਬਾਹਰ ਕੱਢਿਆ। ਉਹ ਵਾਹਨ ਦੇ ਵਿੱਚ ਹਾਲਾਂਕਿ ਇਕੱਲਾ ਸੀ ਅਤੇ ਉਸ ਨੂੰ ਕੋਈ ਸੱਟ ਨਹੀਂ ਲੱਗੀ ਹੈ। ਟੀਮ ਦੇ ਹੋਰ ਮੈਂਬਰਸ ਨੇ ਦੱਸਿਆ ਹੈ ਕਿ ਆਪਣੇ ਇੰਨੇ ਸਾਲਾਂ ਦੇ ਵਿੱਚ ਉਹਨਾਂ ਨੇ ਅਜਿਹਾ ਕਦੇ ਨਹੀਂ ਦੇਖਿਆ ਸੀ। ਚਾਲਕ ਦੀ ਲਾਪਰਵਾਹੀ ਦੇ ਨਾਲ ਵਾਹਨ ਚਲਾਉਣ ਦਾ ਚਾਰਜਸ ਵੀ ਲੱਗਿਆ ਹੈ। ਉੱਥੇ ਹੀ ਕਿਹਾ ਜਾ ਰਿਹਾ ਕਿ ਵਾਹਨ ਨੂੰ ਉਸ ਦੇ ਸਥਾਨ ਤੋਂ ਹਟਾਉਣ ਵਿੱਚ ਕਰੀਬ ਇੱਕ ਘੰਟੇ ਦਾ ਸਮਾਂ ਲੱਗਿਆ। ਟੋਰਾਂਟੋ ਪੁਲਿਸ ਨੇ ਉਣੱਤਰ ਸਾਲਾਂ ਇੱਕ ਵਿਅਕਤੀ ਦੇ ਕਤਲ ਅਤੇ ਗੋਲੀਬਾਰੀ ਦੇ ਮਾਮਲੇ ਦੇ ਵਿੱਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਨਾਰਥ ਯਾਰਕ ਦੇ ਇੱਕ ਘਰ ਦੇ ਡਰਾਈਵੇ ਦੇ ਵਿੱਚ ਮਿਲਿਆ ਸੀ। ਦੱਸਦੀ ਹੈ ਐਲਨ ਰੋਡ ਅਤੇ ਲਾਰੈਂਸ ਐਵਨਿਊ ਵੈਸਟ ਦੇ ਕੋਲ ਐਵਨਿਊ ਤੇ ਇੱਕ ਘਰ ਦੇ ਸਾਹਮਣੇ ਮੈਰੀਆਨੋ ਡੇ ਮਾਰਕੋ ਨੂੰ ਗੋਲੀ ਲੱਗਣ ਦੇ ਕਾਰਨ ਜ਼ਖਮੀ ਹਾਲਤ ਦੇ ਵਿੱਚ ਪਾਇਆ ਗਿਆ ਸੀ। ਪੁਲਿਸ ਨੇ ਪਹਿਲਾਂ ਕਿਹਾ ਸੀ ਕਿ ਡੇ ਮਾਰਕੋ ਨੂੰ ਇੱਕ ਪਾਰਕਿੰਗ ਐਨਫੋਰਸਮੈਂਟ ਅਧਿਕਾਰੀ ਨੇ ਪਾਇਆ ਸੀ। ਹਾਲਾਂਕਿ ਕੁਝ ਸਮੇਂ ਬਾਅਦ ਉਸ ਨੂੰ ਘਟਨਾ ਸਥਾਨ ਤੇ ਮ੍ਰਿਤਕ ਐਲਾਨ ਦਿੱਤਾ ਗਿਆ ਸੀ। ਉੱਥੇ ਹੀ ਜਾਂਚਕਰਤਾਵਾਂ ਨੇ ਆਖਿਆ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਕਤਲ ਨੂੰ ਟਾਰਗੇਟ ਕਰਕੇ ਅੰਜਾਮ ਦਿੱਤਾ ਗਿਆ ਹੈ। ਪੁਲਿਸ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਉਹਨਾਂ ਨੇ ਹੁਣ ਕਤਲ ਦੇ ਗ੍ਰਿਫਤਾਰ ਦੋਸ਼ੀ ਨੂੰ ਕਰ ਲਿਆ ਹੈ। ਉਹਨਾਂ ਕਿਹਾ ਹੈ ਕਿ ਟੋਰਾਂਟੋ ਦੇ ਇਕਵੰਜਾ ਸਾਲਾਂ ਸੋਸਾ ਗੁਇਲਨ ਤੇ ਫਸਟ ਡਿਗਰੀ ਕਤਲ ਦੇ ਚਾਰਜਸ ਲਗਾਏ ਗਏ ਨੇ। ਟੋਰਾਂਟੋ ਸ਼ਹਿਰ ਦੇ ਵਿੱਚ ਇੱਕ ਵਿਅਕਤੀ ਤੇ ਚਾਕੂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਵੀ ਬਾਅਦ ਉਸ ਨੂੰ ਹਸਪਤਾਲ ਪਹੁੰਚਦਾ ਕੀਤਾ ਗਿਆ ਹੈ। ਘਟਨਾ ਥਾਥਰਸਟ ਸਟਰੀਟ ਦੇ ਪੂਰਬ ਦੇ ਵਿੱਚ ਫੋਰਟ ਯਾਰਕ ਬੁਲਵਰਡ ਅਤੇ ਕੁਇਨਸ ਵਾਫਟ ਦੇ ਕੋਲ ਵਾਪਰੀ ਹੈ। ਟੋਰਾਂਟੋ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਮੰਗਲਵਾਰ ਨੂੰ ਰਾਤ ਨੌਂ ਵਜੇ ਦੇ ਕਰੀਬ ਉਸ ਇਲਾਕੇ ਦੇ ਵਿੱਚ ਬੁਲਾਇਆ ਗਿਆ ਸੀ। ਉਹਨਾਂ ਦੱਸਿਆ ਕਿ ਘਟਨਾ ਸਥਾਨ ਤੇ ਅਧਿਕਾਰੀਆਂ ਨੂੰ ਸੱਠ ਸਾਲਾਂ ਇੱਕ ਵਿਅਕਤੀ ਦੇ ਸਰੀਰ ਤੇ ਚਾਕੂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੀ ਸੂਚਨਾ ਮਿਲੀ। ਪੀੜਤ ਨੂੰ ਐਮਰਜੈਂਸੀ ਮਾਰਗ ਦੇ ਰਾਹੀਂ ਹਸਪਤਾਲ ਲਿਜਾਇਆ ਗਿਆ। ਪੁਲਿਸ ਨੇ ਦੱਸਿਆ ਕਿ ਉਹ ਖਤਰੇ ਤੋਂ ਫਿਲਹਾਲ ਬਾਹਰ ਹੈ। ਟੋਰਾਂਟੋ ਪੁਲਿਸ ਨੇ ਇੱਕ ਐਕਸ ਪੋਸਟ ਦੇ ਵਿੱਚ ਵੀ ਆਖਿਆ ਕਿ ਉਹਨਾਂ ਨੂੰ ਚਾਕੂ ਦੇ ਨਾਲ ਹਮਲਾ ਕਰਨ ਦੇ ਮਾਮਲੇ 'ਚ ਤੀਹ ਸਾਲਾਂ ਉਹਨਾਂ ਨੇ ਵਿਅਕਤੀ ਨੂੰ ਜੋ ਕੀ ਹੈ ਗ੍ਰਿਫਤਾਰ ਕੀਤਾ ਹੈ। ਤੇ ਸਕਾਰਬਰੋ 'ਚ ਕ੍ਰਿਸਮਸ ਦੀ ਸਵੇਰ ਦੋ ਅਲਾਰਮ ਵਾਲੇ ਘਰ 'ਚ ਅੱਗ ਲੱਗ ਗਈ ਅਤੇ ਅੱਗ ਕਾਰਨ ਇੱਕ ਬਜ਼ੁਰਗ ਵਿਅਕਤੀ ਦੀ ਮੌਤ ਵੀ ਹੋ ਚੁੱਕੀ ਹੈ। ਬਿਰਚਮਾਊਂਟ ਰੋਡ ਅਤੇ ਹਾਈਵੇ ਚਾਰ ਸੌ ਇੱਕ ਦੇ ਇਲਾਕੇ ਦੇ ਵਿੱਚ ਐਲਨਫੋਰਡ ਰੋਡ ਤੇ ਇੱਕ ਕਾਰ ਦੇ ਵਿੱਚ ਸਵੇਰੇ ਕਰੀਬ ਦੋ ਵੱਜ ਕੇ ਚਾਲੀ ਮਿੰਟ ਵਿਖੇ ਐਮਰਜੈਂਸੀ ਦਲ ਨੂੰ ਬੁਲਾਇਆ ਗਿਆ। ਟੋਰਾਂਟੋ ਫਾਇਰ ਨੇ ਦੱਸਿਆ ਹੈ ਕਿ ਫਾਇਰ ਕਰਮੀ ਜਦ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਕਾਰ ਦੇ ਵਿੱਚ ਦੋ ਲੋਕਾਂ ਨੂੰ ਕੱਢਿਆ ਤੇ ਉਹਨਾਂ ਨੂੰ ਪੈਰਾਮੈਡਿਕਸ ਦੀ ਦੇਖਭਾਲ ਦੇ ਲਈ ਭੇਜ ਦਿੱਤਾ ਗਿਆ। ਟੋਰਾਂਟੋ ਪੈਰਾਮੈਡਿਕ ਸਰਵਿਸਿਜ਼ ਨੇ ਦੱਸਿਆ ਕਿ ਉਹਨਾਂ ਨੇ ਇੱਕ ਅੱਸੀ ਸਾਲਾਂ ਵਿਅਕਤੀ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਪਹੁੰਚਦਾ ਕੀਤਾ ਹੈ। ਉੱਥੇ ਹੀ ਉਨਾਸੀ ਸਾਲਾਂ ਇੱਕ ਔਰਤ ਦੀ ਹਾਲਤ ਗੰਭੀਰ ਹੈ ਅਤੇ ਤੀਹ ਸਾਲਾਂ ਇੱਕ ਵਿਅਕਤੀ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਉੱਥੇ ਹੀ ਜਾਣਕਾਰੀ ਦੇ ਅਨੁਸਾਰ ਇਹ ਹਾਲੇ ਤੱਕ ਸਪਸ਼ਟ ਨਹੀਂ ਹੋਇਆ ਕਿ ਅੱਗ ਦੇ ਕਾਰਨ ਕੀ ਰਹੇ ਨੇ। India Cultural Centre of Canada, Gurdwara Nanak Niwas, number ਪੰਜ ਰੋਡ, ਰਿਚਮੰਡ ਵਿਖੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦੀ ਸ਼ਹੀਦੀ ਦਿਹਾੜਾ ਬੇਹੱਦ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ। ਸੰਗਤਾਂ ਨੇ ਭਾਰੀ ਗਿਣਤੀ 'ਚ ਗੁਰੂ ਘਰ ਵਿਖੇ ਪਹੁੰਚ ਕੇ ਕੌਮ ਦੇ ਇਹਨਾਂ ਬਹੁਤ ਹੀ ਸਤਿਕਾਰਯੋਗ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਅਤੇ ਕੀਰਤਨੀ ਜਥਿਆਂ ਨੇ ਕੀਰਤਨ ਅਤੇ ਕਥਾ ਦੇ ਨਾਲ ਸੰਗਤ ਨੂੰ ਨਿਹਾਲ ਕੀਤਾ। ਕੈਨੇਡਾ ਦੇ ਵੱਡੇ ਸੂਬੇ ਓਨਟਾਰੀਓ ਦੇ ਨਾਲ ਸੰਬੰਧਿਤ ਪੰਜਾਹ ਤੋਂ ਵਧੇਰੇ ਲਿਬਰਲ ਐਮਪੀਜ਼ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੋਂ ਇੱਕ ਵਾਰ ਫਿਰ ਤੋਂ ਅਸਤੀਫੇ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਇਸ ਹਫਤੇ ਇੱਕ ਆਨਲਾਈਨ ਕਾਕਸ ਮੀਟਿੰਗ ਦੇ ਵਿੱਚ ਲਿਬਰਲ ਪਾਰਟੀ ਦੇ ਮੁਖੀ ਜਸਟਿਨ ਟਰੂਡੋ ਨੂੰ ਪਾਰਟੀ ਲੀਡਰ ਦੇ ਵਜੋਂ ਅਸਤੀਫਾ ਦੇਣ ਦੇ ਲਈ ਕਿਹਾ ਗਿਆ। ਇਸ ਮੀਟਿੰਗ ਦੇ ਵਿੱਚ ਕਿਸੇ ਵੀ ਪੰਜਾਬੀ ਮੂਲ ਦੇ ਸੰਸਦ ਮੈਂਬਰਾਂ ਦੀ ਸ਼ਮੂਲੀਅਤ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ। ਦੱਸਣਯੋਗ ਹੈ ਕਿ ਟਰੂਡੋ ਤੇ ਇਸ ਸਮੇਂ ਕੈਨੇਡਾ ਦੇ ਵਿੱਚ ਸਾਰੇ ਪਾਸੇ ਤੋਂ ਅਸਤੀਫੇ ਦੇ ਲਈ ਜ਼ੋਰ ਪੈ ਰਿਹਾ ਹੈ, ਪਰ ਪ੍ਰਧਾਨ ਮੰਤਰੀ ਟਰੂਡੋ ਅਜੇ ਅਹੁਦਾ ਨਾ ਛੱਡਣ ਲਈ ਬੇਜ਼ਿੱਦ ਨੇ। ਸੂਤਰਾਂ ਮੁਤਾਬਕ ਨਵੇਂ ਸਾਲ ਦੇ ਸ਼ੁਰੂਆਤ ਦੇ ਵਿੱਚ ਟਰੂਡੋ ਸਰਕਾਰ ਡਿੱਗ ਸਕਦੀ ਹੈ। ਕਲੋਨਾ ਸਿਟੀ ਨੇ ਇੱਕ ਆਈਕੋਨਿਕ ਸਿਟੀ ਸਿਗਨੇਚਰ ਸਾਈਨ ਬਣਾਉਣ ਅਤੇ ਸਥਾਪਿਤ ਕਰਨ ਦੇ ਲਈ ਇੱਕ ਡਿਜ਼ਾਈਨ ਟੀਮ ਦੀ ਭਾਲ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਡਾਊਨਟਾਊਨ ਦਾ ਸਾਈਨ ਸਟੂਅਰਟ ਪਾਰਕ ਦੇ ਵਿੱਚ ਆਈਸ ਰਿੰਕ ਅਤੇ ਕਲੋਨਾ ਯਾਚ ਕਲੱਬ ਦੇ ਵਿਚਕਾਰ ਬਣਾਇਆ ਜਾਵੇਗਾ। ਇਹ ਪ੍ਰੋਜੈਕਟ ਇੱਕ ਰਣਨੀਤਿਕ ਪਹਿਲਕਦਮੀ ਰਹੇਗੀ, ਜਿਸ ਦਾ ਕਿ ਮੁੱਖ ਮਕਸਦ ਸੱਭਿਆਚਾਰਕ ਪਛਾਣ ਬਣਾਉਣਾ ਰਹੇਗਾ ਅਤੇ ਜੋ ਕਿ ਕਮਿਊਨਿਟੀ ਦੇ ਸਥਾਨ ਦੀ ਵਿਸ਼ੇਸ਼ ਭਾਵਨਾ ਨੂੰ ਵਧੀਆ ਢੰਗ ਦੇ ਨਾਲ ਦਰਸਾਏਗਾ। ਇਹ ਵਿਸ਼ੇਸ਼ ਪਲਾਂ ਨੂੰ ਇਕੱਠਾ ਕਰਨ, ਮਿਲਣ ਅਤੇ ਸਾਂਝੇ ਕਰਨ ਦਾ ਮੌਕਾ ਪ੍ਰਦਾਨ ਕਰਨ ਦੇ ਲਈ ਇੱਕ ਉੱਚ ਪ੍ਰੋਫਾਈਲ ਮੀਲ ਪੱਥਰ ਵਜੋਂ ਵੀ ਕੰਮ ਕਰੇਗਾ। ਕਮਿਊਨਿਟੀ ਦੇ ਵਿੱਚ ਸੈਲਾਨੀਆਂ ਤੇ ਨਿਵਾਸੀਆਂ ਦੇ ਲਈ ਵੀ ਕੰਮ ਕੀਤਾ ਜਾਵੇਗਾ। ਹਾਲਾਂਕਿ ਟੋਰਾਂਟੋ ਅਤੇ ਐਮਸਟਰਡੈਮ ਦੇ ਵਿੱਚ ਧਿਆਨ ਦੇਣ ਯੋਗ ਸੰਕੇਤ ਦੇ ਵੱਲੋਂ ਇਹ ਵਿਚਾਰ ਅੰਸ਼ਕ ਤੌਰ ਤੇ ਉਤਸ਼ਾਹਿਤ ਕੀਤਾ ਗਿਆ ਸੀ। ਸ਼ਹਿਰ ਦਾ ਕਹਿਣਾ ਹੈ ਕਿ ਇਹ ਪ੍ਰੋਜੈਕਟ ਸਧਾਰਨ ਕਲੋਨਾ ਅੱਖਰਾਂ ਦੇ ਉਤਪਾਦਨ ਤੋਂ ਪਰੇ ਰਹੇਗਾ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਜ਼ਾਰਾਂ ਲੋਕ ਕ੍ਰਿਸਮਸ ਦੇ ਦਿਨ ਬਿਜਲੀ ਤੋਂ ਬਿਨਾਂ ਰਹੇ, ਕਿਉਂਕਿ ਲਗਾਤਾਰ ਬਾਰਿਸ਼ ਅਤੇ ਤੇਜ਼ ਹਵਾਵਾਂ ਬਿਜਲੀ ਦੀਆਂ ਲਾਈਨਾਂ ਨੂੰ ਢਹਿ ਢੇਰੀ ਕਰ ਦਿੰਦੀਆਂ ਨੇ, ਯਾਤਰਾ ਦੇ ਵਿੱਚ ਵਿਘਨ ਪਾਉਂਦੀਆਂ ਨੇ ਅਤੇ ਛੁੱਟੀਆਂ ਦੇ ਸਜਾਵਟ ਦੇ ਆਲੇ ਦੁਆਲੇ ਵੀ ਇਹ ਪਰੇਸ਼ਾਨੀ ਦਿੰਦੀਆਂ ਨਜ਼ਰ ਆ ਰਹੀਆਂ ਨੇ। ਬੀਸੀ ਹਾਈਡਰੋ ਦਾ ਕਹਿਣਾ ਹੈ ਕਿ ਬੁੱਧਵਾਰ ਦੁਪਹਿਰ ਤੱਕ ਲਗਭਗ ਪੈਂਹਠ ਸੌ ਗਾਹਕ ਬਿਜਲੀ ਤੋਂ ਬਿਨਾਂ ਰਹੇ। ਸੂਬੇ ਦੇ ਉੱਤਰੀ ਆਈਲੈਂਡ, ਕੇਂਦਰੀ ਤੱਟ, ਪਾਣੀ ਦੇ ਨੇੜੇ ਮੈਟਰੋ ਵੈਨਕੂਵਰ ਦੇ ਪੱਛਮੀ ਹਿੱਸਿਆਂ ਅਤੇ ਵੈਨਕੂਵਰ ਆਈਲੈਂਡ ਦੇ ਪੂਰਬੀ ਕਿਨਾਰਿਆਂ ਦੇ ਵਿੱਚ ਹਵਾ ਅਤੇ ਬਾਰਿਸ਼ ਦੀਆਂ ਕਈ ਚੇਤਾਵਨੀਆਂ ਵੀ ਜਾਰੀ ਕੀਤੀਆਂ ਗਈਆਂ ਨੇ। ਉੱਥੇ ਹੀ ਐਨਵਾਇਰਮੈਂਟ ਕੈਨੇਡਾ ਦਾ ਕਹਿਣਾ ਹੈ ਕਿ ਕੁਝ ਤਟਵਰਤੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਤੂਫਾਨ 'ਚ ਇੱਕ ਸੌ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਚੱਲ ਰਿਹਾ ਹੈ। ਵਿੰਡਸਰ ਯੂਨੀਵਰਸਿਟੀ ਦੇ ਵਿੱਚ ਇੱਕ ਮਾਂ ਬੇਟੀ ਦੀ ਜੋੜੀ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ, ਕਿਉਂਕਿ ਇਹ ਮਾਂ ਬੇਟੀ ਦੀ ਜੋੜੀ ਇਕੱਠਿਆਂ ਹੀ ਯੂਨੀਵਰਸਿਟੀ ਦੇ ਵਿੱਚ ਇਕੱਠਿਆਂ ਹੀ ਪੜ੍ਹਾਈ ਕਰ ਰਹੀ ਹੈ। ਜੀ ਹਾਂ, ਇਸਾਬੇਲਾ ਹੈਗਸਨ ਜੋ ਕਿ ਉੱਨੀ ਸਾਲਾਂ ਮਨੋਵਿਗਿਆਨ ਦੀ ਵਿਦਿਆਰਥਣ ਹੈ ਅਤੇ ਉਸ ਦੀ ਮਾਂ ਬਿਆਲੀ ਸਾਲਾਂ ਐਲੀਸੀਆ ਇੱਕ ਮਾਸਟਰ ਆਫ ਐਜੂਕੇਸ਼ਨ ਦੀ ਵਿਦਿਆਰਥਣ ਹੈ ਅਤੇ ਦੋਹਾਂ ਵੱਲੋਂ ਹੀ ਇੱਕ ਹੀ ਕੰਪਲੈਕਸ ਦੇ ਵਿੱਚ ਆਪਣੀ ਪੜ੍ਹਾਈ ਦਾ ਸੁਪਨਾ ਪੂਰਾ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਕ੍ਰਿਸਮਸ ਦੀਆਂ ਛੁੱਟੀਆਂ ਸ਼ੁਰੂ ਹੋਣ ਤੋਂ ਪਹਿਲਾਂ ਇਜ਼ਾਬੇਲਾ ਨੇ ਕਿਹਾ ਸੀ ਕਿ ਮੈਂ ਕਦੇ ਨਹੀਂ ਸੋਚਿਆ ਸੀ ਕਿ ਅਸੀਂ ਇਕੱਠਿਆਂ ਵਿਦਿਆਰਥੀ ਬਣਾਂਗੇ ਤੇ ਸਿੱਖਿਆ ਪ੍ਰਾਪਤ ਕਰਾਂਗੇ। ਤੇ ਅਲਬਰਟਾ ਦੇ ਟਰਾਂਸਪੋਰਟੇਸ਼ਨ ਅਤੇ ਆਰਥਿਕ ਗਲਿਆਰਾ ਦੇ ਮੰਤਰੀ ਦੋ ਹਜ਼ਾਰ ਚੌਵੀ ਦੇ ਵਿੱਚ ਪ੍ਰਾਂਤ ਦੇ ਹੇਠਾਂ ਜਾਣ ਵਾਲੇ ਰਸਤੇ ਤੇ ਇੱਕ ਨਜ਼ਰ ਮਾਰ ਰਹੇ ਨੇ। ਦੱਸ ਦਈਏ ਕਿ ਇਨਸਫਿਲ ਸਿਲਵਨ ਝੀਲ ਹਲਕੇ ਦੀ ਗੱਲ ਕਰੀਏ ਤਾਂ ਡੇਵਿਨ ਡਰੀਸ਼ਨ ਨੇ ਨੋਟ ਕੀਤਾ ਹੈ ਕਿ ਪਿਛਲੇ ਸਾਲ ਇਸ ਦੇ ਵਿੱਚ ਬੇਹੱਦ ਸਾਰੇ ਸੜਕ ਪ੍ਰੋਜੈਕਟ ਬਣੇ ਨੇ। ਉਹਨਾਂ ਕਿਹਾ ਹੈ ਕਿ ਹਾਈਵੇ ਇੱਕੀ ਨੂੰ ਪੂਰਬ ਵੱਲ ਦੇਖਦੇ ਹੋਏ ਅਤੇ ਕੰਟੈਂਟ ਬ੍ਰਿਜ ਹਾਈਵੇ ਗਿਆਰਾਂ ਨੇੜੇ, ਸਿਲਵਨ ਝੀਲ ਦੇ ਨੇੜੇ ਹਾਈਵੇ ਗਿਆਰਾਂ, ਪਹਾੜੀ ਤੋਂ ਹੇਠਾਂ ਜਾਣ ਵਾਲੇ ਹਾਈਵੇ ਵੀਹ ਦੇ ਨਵੇਂ ਟ੍ਰੈਫਿਕ ਸਰਕਲ ਦੇ ਨੇੜੇ ਉਸ ਹਿੱਸੇ ਨੂੰ ਚੌੜਾ ਕਰਨ ਦੇ ਲਈ ਇੰਜੀਨੀਅਰਿੰਗ ਦੇ ਕੰਮ ਨੂੰ ਦੇਖਦੇ ਹੋਏ ਸਮੇਂ ਅਤੇ ਬਜਟ ਜੋ ਕਿ ਤਿਆਰ ਕੀਤਾ ਗਿਆ ਸੀ, ਜਿਸ ਦੇ ਲਈ ਕਿ ਇੱਥੇ ਕੁਝ ਹੋਰ ਵੱਡੇ ਪ੍ਰੋਜੈਕਟ ਵੀ ਆਉਣ ਵਾਲੇ ਸਮੇਂ ਦੇ ਵਿੱਚ ਆ ਰਹੇ ਨੇ। ਲੰਡਨ ਦੇ ਵੈਸਟ ਐਂਡ 'ਚ ਚਾਰ ਪੈਦਲ ਯਾਤਰੀਆਂ ਦੇ ਜ਼ਖਮੀ ਹੋਣ ਤੋਂ ਬਾਅਦ ਹੱਤਿਆ ਦੀ ਕੋਸ਼ਿਸ਼ ਦੇ ਸ਼ੱਕ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਸ਼ਾਫਟਸਬਰੀ ਐਵਨਿਊ ਦੇ ਵਿੱਚ ਸੜਕ ਦੇ ਗਲਤ ਪਾਸੇ ਇੱਕ ਕਾਰ ਚਲਾਏ ਜਾਣ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਨੂੰ ਇੱਥੇ ਸੱਦਿਆ ਗਿਆ ਸੀ। ਮੈਟ ਪੁਲਿਸ ਨੇ ਆਖਿਆ ਕਿ ਇੱਕ ਪੈਦਲ ਯਾਤਰੀ ਜਾਨਲੇਵਾ ਹਾਲਤ ਦੇ ਵਿੱਚ ਸੀ। ਡਰਾਈਵਰ ਇਕੱਤੀ ਸਾਲਾਂ ਦਾ ਇੱਕ ਵਿਅਕਤੀ ਹੈ, ਜਿਸ ਤੋਂ ਕਿ ਕਤਲ ਦੇ ਦੋਸ਼ ਦੇ ਸ਼ੱਕ 'ਚ ਗ੍ਰਿਫਤਾਰ ਕੀਤਾ ਗਿਆ। ਸ਼ੈਫਟਸਬੈਰੀ ਐਵਨਿਊ ਦੇ ਆਲੇ ਦੁਆਲੇ ਕਈ ਤਰ੍ਹਾਂ ਦੇ ਘੇਰੇ ਬਣੇ ਰਹਿੰਦੇ ਨੇ। ਦੱਸ ਦਈਏ ਕਿ ਡਿਪਟੀ ਅਸਿਸਟੈਂਟ ਕਮਿਸ਼ਨਰ ਸਟੂਅਰਟ ਨੇ ਆਖਿਆ ਕਿ ਜਾਸੂਸ ਇਸ ਜਾਂਚ ਦੇ ਹਿੱਸੇ ਵਜੋਂ ਤੇਜ਼ੀ ਨਾਲ ਪੁੱਛਗਿੱਛ ਕਰ ਰਹੇ ਨੇ। ਮੰਨਿਆ ਜਾਂਦਾ ਹੈ ਕਿ ਇਹ ਸ਼ੱਕੀ ਵਿਅਕਤੀ ਆਪਣੀ ਕਾਰ ਵਿੱਚ ਚੜ੍ਹਨ ਅਤੇ ਫੁੱਟਪਾਥ ਤੇ ਚੜ੍ਹਨ ਤੋਂ ਪਹਿਲਾਂ ਇੱਕ ਨਾਈਟ ਕਲੱਬ ਦੇ ਵਿੱਚ ਝਗੜੇ ਦੇ ਵਿੱਚ ਵੀ ਸ਼ਾਮਲ ਰਿਹਾ ਹੈ। ਤਾਂ ਬਾਲਡ ਈਗਲ ਹੁਣ ਅਧਿਕਾਰਿਤ ਤੌਰ ਤੇ ਯੂਐਸ ਦਾ ਰਾਸ਼ਟਰੀ ਪੰਛੀ ਹੋਵੇਗਾ। ਦੱਸ ਦਈਏ ਕਿ ਰਾਸ਼ਟਰਪਤੀ ਜੋ ਬਾਈਡਨ ਨੇ ਕ੍ਰਿਸਮਸ ਦੀ ਸ਼ਾਮ ਚਿੱਟੇ ਸਿਰ ਅਤੇ ਪੀਲੀ ਚੁੰਝ ਵਾਲੇ ਇਸ ਸ਼ਿਕਾਰੀ ਪੰਛੀ ਨੂੰ ਸਨਮਾਨ ਦੇਣ ਵਾਲੇ ਕਾਨੂੰਨ ਤੇ ਦਸਤਖਤ ਕਰ ਦਿੱਤੇ ਨੇ। ਇਹ ਪੰਛੀ ਸਾਲਾਂ ਤੋਂ ਯੂਐਸ ਦੇ ਵਿੱਚ ਇੱਕ ਰਾਸ਼ਟਰੀ ਪ੍ਰਤੀਕ ਰਿਹਾ ਹੈ। ਯੂਐਸ ਦੀ ਮਹਾਨ ਮੋਹਰ ਉੱਤੇ ਹੁਣ ਦਿਖਾਈ ਦਿੰਦਾ ਹੈ। ਯੂਐਸ ਦਸਤਾਵੇਜ਼ਾਂ ਦੇ ਵਿੱਚ ਵਰਤਿਆ ਜਾਂਦਾ ਰਿਹਾ ਹੈ, ਪਰ ਇਸ ਨੂੰ ਅਧਿਕਾਰਤ ਤੌਰ ਤੇ ਰਾਸ਼ਟਰੀ ਪੰਛੀ ਦੇ ਵਜੋਂ ਨਾਮਜ਼ਦ ਨਹੀਂ ਕੀਤਾ ਗਿਆ ਸੀ, ਜਦੋਂ ਤੱਕ ਕਿ ਕਾਂਗਰਸ ਨੇ ਪਿਛਲੇ ਹਫ਼ਤੇ ਬਿੱਲ ਪਾਸ ਨਹੀਂ ਕੀਤਾ। ਇਸ ਨੂੰ ਬਾਈਡਨ ਦੇ ਡੈਸਕ ਤੇ ਦਸਤਖਤ ਕਰਨ ਦੇ ਲਈ ਭੇਜਿਆ ਗਿਆ। ਤਾਂ ਨੈਸ਼ਨਲ ਈਗਲ ਸੈਂਟਰ ਦੇ ਨੈਸ਼ਨਲ ਬਰਡ ਇਨੀਸ਼ੀਏਟਿਵ ਦੇ ਕੋ ਚੇਅਰ ਜੈਕ ਡੇਵਿਸ ਨੇ ਬਿਆਨ ਦੇ ਵਿੱਚ ਕਿਹਾ ਹੈ ਕਿ ਲਗਭਗ ਦੋ ਸੌ ਪੰਜਾਹ ਸਾਲਾਂ ਤੋਂ ਅਸੀਂ ਬਾਲਡ ਈਗਲ ਨੂੰ ਰਾਸ਼ਟਰੀ ਪੰਛੀ ਕਹਿ ਰਹੇ ਸੀ, ਜਦੋਂ ਕਿ ਇਹ ਨਹੀਂ ਸੀ, ਪਰ ਹੁਣ ਸਿਰਲੇਖ ਅਧਿਕਾਰਤ ਹੈ ਅਤੇ ਕੋਈ ਵੀ ਪੰਛੀ ਇਸ ਤੋਂ ਵੱਧ ਲਾਇਕ ਨਹੀਂ ਹੈ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ Punjabi Link Media ਦੇ ਨਾਲ।